ਪਹਿਲਾਂ ਤਾਂ ਭਗਵੰਤ ਮਾਨ ਸਾਹਿਬ, ਤੁਹਾਡਾ ਸ਼ੁਕਰੀਆ ਦਾ, ਤੁਹਾਨੂੰ ਵਧਾਈ। ਵੈਭਵ ਕੁਮਾਰ ਦੀ ਸਿਕਿਉਰਿਟੀ ਟਾਈਟ ਰੱਖਿਓ, ਜਿਹਦੇ ਤੇ ਇੱਕ ਐਮਪੀ ਨਾਲ ਮਿਸਬਿਹੇਵ ਕਰਨ ਦੇ ਆਰੋਪ ਨੇ। ਵਿਜੇ ਨਾਇਰ ਦੀ ਟਾਈਟ ਰੱਖਿਓ, ਆਪ ਦੀ ਟਾਈਟ ਰੱਖਿਓ ਸਿਕਿਉਰਿਟੀ, ਕਿਉਂਕਿ ਜਦ ਖਾ ਪੀ ਲੈਂਦੇ ਹੋ ਤਾਂ ਤੁਹਾਨੂੰ ਮਦਦ ਦੀ ਲੋੜ ਪੈ ਜਾਂਦੀ ਹੈ। ਆਪ ਦੇ ਸਤਿਕਾਰਯੋਗ ਪਰਿਵਾਰ ਦੀ, ਧਰਮ ਪਤਨੀ ਦੀ, ਭੈਣ ਜੀ ਦੀ, ਭਾਈਆ ਜੀ ਦੀ, ਮਾਤਾ ਜੀ ਸਤੌਜ ਹੋਰਾਂ ਦੀ, ਸਭ ਦੀ ਟਾਈਟ ਰੱਖਿਓ। ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕਿੱਡੇ ਤੁਸੀਂ ਡਿੱਗ ਗਏ ਹੋ ਆਪਦੀ ਪੋਲਿਟਿਕਸ 'ਚ। ਜਦੋਂ ਵੇਖਿਆ ਮਜੀਠੀਏ ਨੂੰ ਕਾਬੂ ਨਹੀਂ ਕਰ ਪਾ ਰਹੇ, ਸਿੱਟਾਂ ਬਦਲਣੀਆਂ, ਇੱਕ ਸਿੱਟ ਬਦਲੀ, ਦੂਜੀ ਬਦਲੀ, ਤੀਜੀ ਬਦਲੀ, ਚੌਥੀ ਬਦਲੀ, ਪੰਜਵੀਂ ਬਦਲਤੀ, ਸਾਰੀਆਂ ਹੀ ਸਿੱਟਾਂ ਬੇਸਿੱਟਾਂ ਨਿਕਲੀਆਂ। ਹੁਣ ਮੈਂ ਫੇਰ ਕਹਿ ਰਿਹਾ ਸਾਧ ਸੰਗਤ ਜੀ, ਪਹਿਲਾਂ ਕਹਿ ਰਿਹਾ ਤੁਹਾਨੂੰ, ਜਿਹੜੀ ਨਵੀਂ ਸਿੱਟ ਬਣੀ ਹੈ ਇਹ ਕੁਇਡ ਪ੍ਰੋ ਕੋ ਹੈ, ਲੈਣ ਦੇਣ ਹੈ। ਮੇਰੀ ਗੱਲ ਯਾਦ ਰੱਖਿਓ, ਕਿਉਂਕਿ ਅਫਸਰ ਹੁਣ ਜੂਨੀਅਰ ਹੋ ਗਏ ਆ। ਇਹਨਾਂ ਅਫਸਰਾਂ ਨੂੰ ਪੋਸਟਿੰਗਾਂ ਦਿੱਤੀਆਂ ਜਾਣਗੀਆਂ, ਲਾਲਚ ਦਿੱਤੇ ਜਾਣਗੇ ਕਿ ਭਾਈ ਜੋ ਰਿਪੋਰਟ ਅਸੀਂ ਕਹਿੰਦੇ ਉਹ ਪੇਸ਼ ਕਰ ਦਿਓ। ਹਾਂ, ਕਰ ਸਕਦੇ ਆ, ਸਰਕਾਰਾਂ ਕਰਦੀਆਂ ਹੁੰਦੀਆਂ ਨੇ। ਭਗਵੰਤ ਮਾਨ ਇਸ ਤਰ੍ਹਾਂ ਚੁੱਪ ਨਹੀਂ ਕਰਨ ਵਾਲਾ ਮੈਂ। ਮੈਂ ਤੈਨੂੰ ਕਹਿ ਤਾ, ਤੂੰ ਹੁਣ ਪਤਾ ਲੱਗਿਆ ਮੇਰੇ ਤੇ ਇੱਕ ਨਵਾਂ ਕੇਸ ਬਣਾਉਣ ਲੱਗਿਆ। ਯਾਰ ਯੂਆਪਾ ਲਾਈ ਮੇਰੇ ਤੇ, ਕਿਉਂਕਿ ਡਰੱਗ ਤੋਂ ਬਾਅਦ ਤਾਂ ਸਾਰੇ ਕੇਸ ਛੋਟੇ ਪੈ ਜਾਣਗੇ, ਇਕੱਲਾ ਯੂਆਪਾ ਹੀ ਆ ਜਿਹੜਾ ਬਰਾਬਰ ਦਾ ਜਾਂ ਟਾਡਾ ਲੱਗੇ। ਆ ਡੀਏ ਸ਼ੀਏ ਤਾਂ ਸਭ ਕੰਮ ਨਿੱਕੇ ਮੋਟੇ ਪਰਚਿਆਂ ਦੀ ਮੈਨੂੰ ਕੋਈ ਚੜੀ ਲੱਥੀ। ਹਾਂ, ਜਾਂ ਗੋਲੀ ਵੱਜੇ, ਮੈਨੂੰ ਅਸੈਸੀਨੇਟ ਕਰਾ ਦਿਓ, ਮੈਨੂੰ ਮਰਵਾ ਦਿਓ ਸਿੱਧੂ ਮੂਸੇ ਵਾਲੇ ਵਾਂਗੂ, ਜਾਂ ਜਿਵੇਂ ਸੁਖਬੀਰ ਸਿੰਘ ਬਾਦਲ ਤੇ ਅਟੈਕ ਕਰਾਤਾ ਸੀ ਉਸ ਤਰ੍ਹਾਂ ਦਾ ਅਟੈਕ ਕਰਾ ਦਿਓ, ਜਾਂ ਕੋਈ ਹੋਰ ਸਿਆਸੀ ਵਿਰੋਧੀਆਂ ਤੇ ਤੁਸੀਂ ਅਟੈਕ ਕਰਾਉਣਾ ਚਾਹੁੰਦੇ ਹੋ ਜਾਂ ਅਟੈਕ ਕਰਾਇਓ। ਨਹੀਂ ਤਾਂ ਜੇ ਕਿਤੇ ਮੈਂ ਬਚ ਗਿਆ ਤੇ ਤੈਨੂੰ ਕਿਹਾ ਸੀ ਆ ਹਿੱਕ ਤੇ ਜ਼ੋਰ ਤੇ ਕਿਹਾ ਸੀ ਤੈਨੂੰ, ਉਹ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਿਹਾ ਸੀ, ਠਾ ਠਾ ਤੇਰੇ ਤੇ ਵੱਜਾਂਗੇ, ਤੈਨੂੰ ਬੰਦਾ ਬਣਾ ਕੇ ਹਟਾਂਗੇ, ਤੈਨੂੰ ਐਕਸਪੋਜ਼ ਕਰਕੇ ਹਟਾਂਗੇ, ਔਰ ਇਹਦੇ ਲਈ ਭਾਵੇਂ ਜਾਨ ਵੀ ਜਾਣੀ ਪਵੇ ਨਾ, ਜਾਂਦੀ ਰਹੇ।